ਕਣਕ ਖੇਤ, ਕੁੜੀ ਪੇਟ, ਆ ਜਵਾਈਆ ਮੰਡੇ। ਮਾਨ ਸਾਹਿਬ ਚਲੇ ਗਏ ਗਿੱਦੜਬਾਹਾ ਹਲਕੇ ਦੇ ਦੋਦੇ ਪਿੰਡ ਤੇ ਸੋਥੇ ਦੀਆਂ ਨਹਿਰਾਂ। ਕਹਿੰਦੇ ਮੈਂ ਇੱਕ ਮਾਲਵਾ ਨਹਿਰ ਬਣਾਉਣ ਜਾ ਰਿਹਾ, ਜਿਹਦੇ ਵਿੱਚ 2000 ਕਿਊਸਿਕ ਪਾਣੀ ਜਾਏਗਾ ਤੇ 22 ਬਲਾਕਸ ਨੂੰ ਇਹ ਨਹਿਰ ਪਾਣੀ ਦੇਗੀ। ਇਹਦੇ ਵਾਸਤੇ ਤਿੰਨ ਚੀਜ਼ਾਂ ਜ਼ਰੂਰੀ ਹੈ। ਪਹਿਲਾਂ ਤਾਂ ਟੈਕਨੀਕਲ, ਫਿਰ ਦੂਜਾ ਇਹਦੇ ਤੇ ਸਮਾਜਿਕ ਤੇ ਆਰਥਿਕ, ਤੀਜਾ ਐਨਵਾਇਰਮੈਂਟ, ਬੇਸਿਕਲੀ ਵੀ ਵਾਤਾਵਰਨ ਦਾ ਕਿੰਨਾ ਕੁ ਨੁਕਸਾਨ ਹੋਏਗਾ, ਦਰਖਤ ਕਿੰਨੇ ਵੱਢੇ ਜਾਣਗੇ, ਟੈਕਨੀਕਲ ਕਿੰਨੀ ਕੁ ਲਾਹੇਵੰਦ ਹੋਏਗੀ, ਵੀ ਇਹ ਪਾਣੀ ਪਹੁੰਚ ਪਾਏਗਾ ਵੀ ਉੱਥੇ ਕਿ ਨਹੀਂ ਪਹੁੰਚ ਪਾਏਗਾ। ਪਿਛਲੀਆਂ ਸਰਕਾਰਾਂ ਦੁਆਰਾ ਇਹਦੇ ਤੇ ਸਰਵੇ ਕਰਾਇਆ ਗਿਆ ਸੀ ਤੇ ਟੈਕਨੀਕਲੀ ਉਹਨਾਂ ਨੇ ਇਹਨੂੰ ਫੇਲ ਕਰਤਾ ਸੀ। ਟੈਕਨੀਕਲ ਪ੍ਰੋਬਲਮ ਕੀ ਹੈ ਕਿ ਜਿੱਥੇ ਇਹ ਨਹਿਰ ਸ਼ੁਰੂ ਹੋਣੀ ਹੈ, ਇਹਨੂੰ ਕਹਿੰਦੇ ਆ ਹਰੀਕੇ ਬੈਰਾਜ, ਉੱਥੇ ਉਹ ਨੀਵਾਂ ਹੈ, ਉੱਥੇ ਸਾਨੂੰ ਉਹ ਇਸ ਨਹਿਰ 'ਚ ਲਿਫਟ ਕਰਕੇ ਪਾਉਣਾ ਪੈਣਾ ਹੈ। ਨਹਿਰ ਗਿੱਦੜਬਾਹਾ ਇਲਾਕੇ ਵਿੱਚ ਪਹੁੰਚੇਗੀ ਤੇ ਧਰਤੀ ਹੈ ਜਿਹੜੀ, ਉੱਥੇ ਫਿਰ ਜਿਹੜਾ ਲੈਵਲ ਧਰਤੀ ਤੋਂ ਥੱਲੇ ਹੈ, ਉੱਥੇ ਫਿਰ ਪਾਣੀ ਸਾਨੂੰ ਲਿਫਟ ਕਰਨਾ ਪੈਣਾ ਹੈ। ਜੇ ਅਸੀਂ ਪ੍ਰਤੀ ਕਿੱਲਾ ਹਿਸਾਬ ਲਾਈਏ ਤਾਂ 7 ਮਿੰਟ 1 ਏਕੜ ਨੂੰ ਦਿੱਤੇ ਜਾਣਗੇ ਪਾਣੀ ਦੀ ਵਾਰੀ। ਇਹ ਤਿੰਨ ਜ਼ੋਨ ਬਣਾਏ ਜਾਂਦੇ ਆ, ਯੈਲੋ, ਗ੍ਰੀਨ ਤੇ ਇੱਕ ਔਰੇਂਜ। ਜਿਹੜਾ ਗ੍ਰੀਨ ਹੁੰਦਾ ਉੱਥੇ ਮਤਲਬ ਵਾਧੂ ਪਾਣੀ ਹੈ, ਜਿਹੜਾ ਔਰੇਂਜ ਹੈ ਉਹਦੇ 'ਚ ਪਾਣੀ ਜਿਹੜਾ ਉੱਥੇ ਖਤਰਨਾਕ ਹੈ, ਪਾਣੀ ਨਹੀਂ ਹੈ। ਹੁਣ ਮੈਂ ਪੁੱਛਣਾ ਚਾਹੁੰਦਾ ਹਾਂ ਸਰਕਾਰ ਨੂੰ ਵੀ ਤੁਸੀਂ ਰਾਜਸਥਾਨ ਦੀ ਸਰਕਾਰ ਦੀ ਜ਼ਮੀਨ 'ਚ ਇਹ ਨਹਿਰ ਕੱਢੋਗੇ, ਤੁਹਾਡਾ ਕੀ ਐਗਰੀਮੈਂਟ ਹੋਇਆ ਉਹਨਾਂ ਦੇ ਨਾਲ? ਤੁਹਾਨੂੰ ਜ਼ਮੀਨ ਉਹਨਾਂ ਨੇ ਫ੍ਰੀ ਦਿੱਤੀ ਹੈ ਕਿ ਇਹਦੇ ਵਿੱਚੋਂ 6 ਕਿਊਸਿਕ ਪਾਣੀ ਇਹ ਰਾਜਸਥਾਨ ਨੂੰ ਦੇਣਗੇ ਇਹਦੇ ਬਦਲੇ ਪਾਣੀ? ਤੁਸੀਂ ਇਹਦੇ ਵਾਸਤੇ ਕਿਹਾ ਵੀ ਸਾਡੇ ਕੋਲ 500 ਕਰੋੜ ਰੁਪਏ ਦੀ ਤਜਵੀਜ਼ ਹੈ, ਹੁਣ ਤੁਸੀਂ ਕਹੀ ਜਾਂਦੇ ਹੋ ਵੀ 2300 ਕਰੋੜ ਲੱਗੇਗਾ। ਕੀ ਤੁਸੀਂ ਬਜਟ ਦੇ ਵਿੱਚ ਇਸ ਨਹਿਰ ਤੇ ਜਿਹੜਾ 2300 ਕਰੋੜ ਰੁਪਏ ਦਾ ਖਰਚਾ ਆਉਣਾ ਉਹ ਰੱਖਿਆ ਹੈ? ਸਰਾਸਰ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ, ਸ਼ਗੂਫੇ ਛੱਡੇ ਜਾ ਰਹੇ ਆ। 15 ਮੈਡੀਕਲ ਕਾਲਜ ਬਣਾਵਾਂਗਾ, ਹਜੇ ਤੱਕ ਪੰਜਾਬ 'ਚ ਇੱਕ ਨਵਾਂ ਸਕੂਲ ਨਹੀਂ ਬਣਿਆ, ਇੱਕ ਨਵਾਂ ਕਾਲਜ ਨਹੀਂ ਬਣਿਆ, ਇੱਕ ਨਵਾਂ ਪੁਲ ਨਹੀਂ ਬਣਿਆ, ਇੱਕ ਨਵਾਂ ਬੱਸ ਸਟੈਂਡ ਨਹੀਂ ਬਣਿਆ। ਤੁਸੀਂ ਇਹ ਦੱਸਣ ਵੀ 2.5 ਸਾਲਾਂ 'ਚ ਕੋਈ ਨਵੀਂ ਚੀਜ਼ ਨਹੀਂ ਬਣਾਈ ਤੇ ਨਹਿਰ ਕਿੱਥੋਂ ਬਣਾ ਦੇਣਗੇ ਬਈ? ਇਹ ਸਰਾਸਰ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ।